ਕੀ ਕਹਿਣਾ ਚਾਹੁੰਦੇ ਵੱਡਾ ਪਰਿਵਾਰ ਅੱਜ ਸ਼ਾਮਲਾ ਆਇਆ ਅੱਜ ਅਜਿੰਦਾਵਾ ਸ਼ਹਿਰ ਦੇ ਵਿੱਚ ਆਪਾਂ ਹੁਣ ਉਦੇਸ਼ ਸ਼ਹਿਰ ਦਾ ਸਭ ਤੋਂ ਵੱਡਾ ਸ਼ਾਹ ਪਤਵਾਰ ਸਦਵੇ ਸ਼ਾਦੀ ਬਹੁਤ ਵੱਡੇ ਬੰਦੇ ਸੀਗੇ ਸ਼ਹਿਰ ਦੇ ਉਦੇ ਪੁਰਾਣਾ ਕਾਂਗਰਸੀ ਪਤਵਾਰ ਉਹਨਾਂ ਦੀ ਪਤਨੀ ਸਾਡੇ ਵੱਡੇ ਭੈਣ ਜੀ ਭਪਿੰਦਰ ਕੋਹਤ ਜਿਹੜੀ ਅਜੇ ਨਾਲੇ ਸੀ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਹੈ ਉਹਨਾਂ ਦੇ بیٹے ਆਈਪੀ ਸਾਰਾ ਪਰਵਾੜ ਅੱਜ ਆਵਾਦਵੀ ਪਾਰਟੀ ਸ਼ਾਮਲ ਹੋਇਆ ਜਾਤੀ ਤੌਰ ਤੇ ਧੰਵੇ ਦੀ ਪਹਿਲਾਂ ਹੀ ਸ਼ੌਰ ਹੁੰਦਾ ਬੜੀ ਸਾਹ ਸੀਗੀ ਪਰ ਅੱਜ ਸਿਆਸੀ ਤੌਰ ਤੇ ਵੀ ਸਾਡੀ ਸਾਂਝ ਜਿਹੜੀ ਹੈ ਉਹ ਮਜ਼ਬੂਤ ਹੋ ਗਈ ਹੈ ਉਹ ਲਾਜਵੀ ਇਹਨਾਂ ਦੇ ਚੰਗੇ ਪਰਵਾੜ ਦੇ ਨਾਲੇ ਸਾਡੀ ਪਾਰਟੀ ਚ ਆ ਰਹੇ ਸਾਡੀ ਪਾਰਟੀ ਹੋਰ ਮਜ਼ਬੂਤ ਹੋਊਗੀ ਉਹ ਅਸੀਂ ਨਾਲ ਕੇ ਆਪਰੀ ਭੈਣ ਜੀ ਦਾ ਬੈਠ ਕੇ ਇਸ ਸ਼ਹਿਰ ਦਾ ਜਿਹੜਾ ਵਿਕਾਸ ਕਰ ਰਿਹਾ ਦਾ ਜਿਹੜਾ ਅੱਗੇ ਕਰਨਾ ਉਹ ਹੋਰ ਵਧੀਆ ਟੱਕ ਦਾ ਮਤਲਬ ਜਿਹੜਾ ਕਰਾਂਗੇ ਮੈਂ ਇਹਦੇ ਨੂੰ ਕਿਹਾ ਕਿ ਆਪਣੀ ਭੈਣ ਦਾ ਔਰ ਆਪਣੇ ਪਤ ਦਾ ਆਪੀ ਦਾ ਪਾਰਟੀ ਦੇ ਚੂ ਦਾ ਮਾਨ ਸਨਮਾਨ ਕਰਾਂਗੇ ਜੀ ਇਹ ਕਹਿੰਦਾ ਔਰ ਜਿਹੜਾ ਇਹਨਾਂ ਨੇ ਫੈਸਲਾ ਕੀਤਾ ਉਹਦਾ ਧੰਨਵਾਦ ਕਰਦਾ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਅਸੀਂ 2 ਸਾਲ ਵਿਕਾਸ ਕੀਤਾ ਉਹਦੇ ਕਰਕੇ ਅੱਜ ਚੰਗੇ ਚੰਗੇ ਪ੍ਰਵਾਸ ਦੇ ਰਹੇ ਆ ਉਹ ਕਾਲੀਦਾਲ ਬੀਜੇਪੀ ਤੇ ਬੰਦਾ ਜਿਹੜਾ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਚ ਆਦੇ ਅੱਜ ਸਾਡਾ ਪ੍ਰਵਾਸ ਜਿਹੜਾ ਅਜ ਇਦਾਰੇ ਦੇ ਵਿੱਚ ਬਹੁਤ ਵੱਡਾ ਉਹ ਵੀ ਵੇਖਿਆ ਮੈਂ ਵੀ ਵੇਖਿਆ ਹੀ ਆ ਕੀ ਵੇਖਣਾ ਹੈ ਉਹ ਇਹ ਕੋ ਪ੍ਰਦਰਸ਼ਨ ਹੁੰਦਾ ਕਿ ਤੁਸੀਂ ਵੋਟਰ ਨੂੰ ਕਿਹੜੇ ਬਾਹਰ ਲੋਕ ਤੁਹਾਡੇ ਖਿਲਾਫ ਦਾਦੇ ਬਾਣਦੇ ਆ ਛੱਡੋ ਪਤਾ ਕੀ ਇਹ ਗੱਲ ਕਰਦੇ ਹੋਰ ਕਰੋ ਤੁਹਾਡਾ ਪਰਵਾਰਾ ਜੀ ਸ਼ਾਮਿਲ ਹੋਇਆ ਮੇਰਾ ਨਾਮ ਮਧਪਾਲ ਸਿੰਘ ਹੈ ਜੀ ਆਈਪੀ ਸ਼ਾਹ ਕਰਕੇ ਲੋਕ ਜਾਣਦੇ ਆ ਜੀ ਮੈਂ ਸ਼ਾਮਲ ਹੋਣ ਦਾ ਕਾਰਨ ਧਾਰੀਵਾਲ ਸਾਹਿਬ ਨੇ ਜੋ ਵਿਕਾਸ ਕੀਤਾ ਜੀ ਪਿਛਲੇ 2 ਸਾਲਾਂ ਦੇ ਵਿੱਚ ਸ਼ਹਿਰ ਨੂੰ ਬਹੁਤ ਕੁਝ ਦਿੱਤਾ ਜੀ ਇਹ ਪਹਿਲਾਂ ਕਦੀ ਨਾ ਕੰਮ ਕਦੀ ਹੋਇਆ ਨੇ ਜੀ ਬਿਜਲੀ ਘਰ ਦੀ ਗੱਲ ਕਰ ਲਈਏ ਉਹ ਵੱਡਾ ਕਰਤਾ ਜੀ ਸੜਕਾਂ ਦੀ ਗੱਲ ਕਰ ਲਈਏ ਹੋਰ ਕਈ ਚੀਜ਼ਾਂ ਨੇ ਜੀ ਕਿ ਮੰਡੀ ਦੀ ਗੱਲ ਕਰ ਲਈਏ ਪਰਸੋਂ ਦੀ ਗੱਲ ਆ ਪਰਸੋਂ بارش ਪੈ ਰਹੀ ਕਣਕ ਦੇ ਆ ਵਟਾਉਣਾ ਇਹ ਸ਼ੱਡ ਬਣੇ ਸੀਗੇ ਪਹਿਲਾਂ ਕਦੀ ਛੱਡ ਨਹੀਂ ਬਣਿਆ ਇੱਕੋ ਬਣਿਆ ਹੈਗਾ ਮੈਂ ਆਇਆ ਜੀ ਤੇ ਜਿੰਨੇ ਵੀ ਜ਼ਿੰਮੇਵਾਰ ਸੀਗੇ ਟਰਾਲੀਆਂ ਪਾਈਆਂ ਸੀ ਭੱਜ ਕੇ ਉਸੇ ਬੜੀ ਟਰਾਲੀਆਂ ਛੜ ਦੇ ਥੱਲੇ ਲਾ ਦੀਆਂ ਬਾਥਰੂਮ ਬਣੇ ਹੋਰ ਕਈ ਕੰਮ ਹੈ ਜੀ ਜਿਹੜੇ ਮੰਤਰੀ ਸਾਹਿਬ ਨੇ ਕੀਤੇ ਜੈਂ ਮੈਂ ਇਹਨਾਂ ਦੇ ਇਹ ਕੰਮ ਵੇਖ ਕੇ ਇਹਨਾਂ ਦੇ ਨਾਲ ਜੁੜਿਆ ਜੀ ਤੇ ਬੜਾ ਮਾਣ ਆ ਜੀ ਸਾਡੇ ਸ਼ਹਿਰ ਤੋਂ ਸਾਡੇ ਹਲਕੇ 'ਚੋਂ ਮੰਤਰੀ ਸਾਹਿਬ ਨੇ ਜਿਹੜਾ ਇੰਨਾ ਕੰਮ ਹੁੰਦਿਆ ਜੀ ਬਹੁਤ ਵਧੀਆ ਲੱਗਾ ਜੀ ਨਾਲ ਜੁੜ ਕੇ ਅੱਜ ਮੰਤਰੀ ਸਾਹਿਬਾਨ ਅਸੀਂ ਇਹਨਾਂ ਦੇ ਨਾਲ ਵਿਕਾਸ ਵੇਖ ਕੇ ਮਤਲਬ ਕੰਮ ਕੀਤੇ ਜਿਹੜੇ ਜਨਾਲੇ ਦੇ ਵਿੱਚ ਕੀਤੇ ਆ ਉਹਨਾਂ ਤੋਂ ਪ੍ਰਭਾਵਤ ਹੋ ਕੇ ਇਸ ਪਾਰਟੀ ਜੁਆਇਨ ਕੀਤੀ ਹੈ ਤੇ ਅਸੀਂ ਇਹਨਾਂ ਅੰਦਰ ਜੀ ਆਇਆਂ ਨੂੰ ਮਤਲਬ ਘਰ ਆਏ ਸੱਡੇ ਤੇ ਬਹੁਤ ਧੰਨਵਾਦ ਕਰਦੇ ਹਾਂ ਮੇਰੇ ਆਉਣ ਦਾ ਕਾਰਨ ਮੈਂ ਇੱਕ ਚੀਜ਼ ਦੱਸੂਗਾ ਇਹਨਾਂ ਨੂੰ ਮੇਰਾ ਪਾਰਟੀ 'ਚ ਸ਼ਾਮਲ ਹੋਣ ਦਾ ਕਾਰਨ ਸਿਰਫ ਇੱਕ ਵਿਕਾਸ ਹੈ ਸਾਡੇ ਸ਼ਹਿਰ ਦੇ ਵਿੱਚ ਉਹ ਵਿਕਾਸ ਹੋਇਆ ਜੀ 2 ਸਾਲਾਂ ਦੇ ਵਿੱਚ ਜਿਹੜਾ ਪਹਿਲਾਂ ਕਦੀ ਨਹੀਂ ਹੋਇਆ ਮੈਂ ਸਿਰਫ ਇਹ ਗਲਾਮ ਵੇਚ ਕੇ ਹੀ ਜਿਨ੍ਹਾਂ ਨਾਲ ਜੁੜਿਆ ਜੀ ਬਾਕੀ ਮਾਲ ਸਾਹਿਬ ਨੇ ਕਿਹਾ ਕਿ ਜਦੋਂ ਮਾਨ ਦਾ ਉਹ ਮਾਲ ਸਾਹਿਬ ਤਾਂ ਨਾਲ ਹੈ ਤਾਂ ਉਦਾਂ ਹੀ ਬੋਲ ਹੈ ਜੀ ਮਹਾਰਾਜ ਜੀ ਮਿਹਰੇ ਆ ਤੁਹਾਡੀ ਬਸ ਇਹ ਮੈਂ ਕਹਿਣਾ ਚਾਹੁੰਦਾ